ਵੀ ਕਦੇ ਉਹਨਾਂ ਨੂੰ ਮਿਲਿਆ? ਕਦੇ ਕੋਈ ਇਹੋ ਜਿਹੀ ਗੱਲ ਹੋਈ ਆ? ਹਵਾ 'ਚ ਡਾਂਗਾਂ ਮਾਰਦੇ ਨੇ, ਐਸਾ ਕੁਝ ਨਹੀਂ। ਜਿਹੜੀ ਪਾਰਟੀ ਨੇ ਸਾਨੂੰ ਐਮਐਲਏ ਬਣਾਇਆ, ਅਸੀਂ ਆਮ ਆਦਮੀ ਪਾਰਟੀ ਦਾ ਨਾਲ ਪੂਰੇ ਹਿੱਕ ਡਾਹ ਕੇ ਖੜਿਆ ਔਰ ਆਮ ਆਦਮੀ ਪਾਰਟੀ ਨਾਲ ਹੀ ਰਹਾਂਗੇ ਜਿੰਨਾ ਚਿਰ ਅਸੀਂ ਪੋਲਿਟਿਕਸ ਦੇ ਵਿੱਚ ਹੈਗੇ ਆ ਔਰ ਜਿੰਨਾ ਚਿਰ ਸੇਵਾ ਕਰਨ ਦਾ ਮੌਕਾ ਸਾਨੂੰ ਮਿਲੂਗਾ, ਅਸੀਂ ਡਟ ਕੇ ਸੇਵਾ ਕਰਾਂਗੇ ਔਰ ਆਮ ਆਦਮੀ ਪਾਰਟੀ ਨਾਲ ਖੜੇ ਰਹਾਂਗੇ।
ਕੋਈ ਲੋਕ ਹਿੱਤ ਦਾ ਫੈਸਲਾ ਹੋ ਸਕਦਾ?
ਅੱਜ ਦਿੱਲੀ ਦੇ ਨਤੀਜਿਆਂ ਤੇ ਮੰਥਨ ਹੋਊਗਾ ਜਾਂ ਪੰਜਾਬ ਦੀ ਸਥਿਤੀ ਨੂੰ ਵੇਖ?
ਨਹੀਂ, ਦੇਖੋ, ਇਹੋ ਜਿਹੀਆਂ ਮੀਟਿੰਗਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ। ਪਾਰਟੀ ਨੇ ਪੂਰਾ ਜ਼ੋਰ ਲਾ ਕੇ ਕੰਮ ਕੀਤਾ, ਲੇਕਿਨ ਬੀਜੇਪੀ ਨੇ ਧੱਕਾਸ਼ਾਹੀ ਕਰਕੇ ਔਰ ਹਰ ਤਰ੍ਹਾਂ ਤੁਸੀਂ ਦੇਖਿਆ ਪੁਲਿਸ ਨੇ ਕਿਵੇਂ ਦਬਾਅ ਦੇ ਵਿੱਚ, ਅਸੀਂ ਵੀ ਇੱਥੇ ਜਿਹੜਾ ਹੈਗਾ ਸੀਗਾ ਜੰਗਪੁਰਾ ਦੇ ਵਿੱਚ ਦੇਖਿਆ ਕਿ ਕਿਵੇਂ ਜਿਹੜੇ ਬੀਜੇਪੀ ਦਾ ਕੈਂਡੀਡੇਟ ਸੀ ਕਿਵੇਂ ਦਬਾਉਣ ਦੀ ਕੋਸ਼ਿਸ਼ ਕਰਦਾ ਸੀ। ਜਿੱਥੇ ਵੀ ਅਸੀਂ ਜਾਂਦੇ ਸੀ, ਸਾਡੇ ਮਗਰ ਹੀ ਆਪਣੇ ਬੰਦੇ ਭੇਜ ਕੇ ਸਾਨੂੰ ਉੱਥੋਂ ਪੂਰਾ ਡਰਾਉਣ ਧਮਕਾਉਣ ਦੀ ਪੂਰੀ ਕੋਸ਼ਿਸ਼ ਕਰਦਾ ਸੀ। ਪਰ ਕੋਈ ਗੱਲ ਨਹੀਂ, ਇਹ ਚੱਲਦਾ ਰਹਿੰਦਾ ਸਮੇਂ।
ਲੋਕ ਹਿੱਤ ਦਾ ਫੈਸਲਾ ਹੋਊਗਾ ਕੋਈ?
ਹਾਂਜੀ,
ਲੋਕ ਹਿੱਤ ਵਾਸਤੇ ਫੈਸਲਾ ਹੋਊ ਕੋਈ?
ਦੇਖੋ, ਅਸੀਂ ਤਾਂ ਦੇਖੋ ਪਾਰਟੀ ਜੋ ਸਾਨੂੰ ਹੁਕਮ ਹੋਊਗਾ।
ਅੱਜ ਲੱਗਦਾ ਡਾਇਰੈਕਸ਼ਨ ਪੰਜਾਬ ਲਈ ਵੀ ਜਾਰੀ।